ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮਰਗਿੰਦਪੁਰਾ। ਛੋਟੀ ਮੱਖੀ ਦੇ ਨਾਮ ਨਾਲ ਵੀ ਦੋਸਤੋ ਪਿੰਡ ਜਾਣਿਆ ਜਾਂਦਾ ਤੇ ਮਰਗਿੰਦਪੁਰੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੱਡੀ ਮੱਖੀ ਪਿੰਡ ਬਿਲਕੁਲ ਨਜ਼ਦੀਕ ਆ, ਕਲਸੀਆਂ ਤੇ ਇੱਕ ਪਾਸੇ ਕੱਚਾ ਪੱਕਾ, ਇਹ ਥੋੜੀ ਥੋੜੀ ਦੂਰੀ ਤੇ ਪਿੰਡ ਆ, ਠੀਕ ਆ ਜੀ। ਤੇ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਵੈਸੇ ਮਾਝੇ ਵਾਲੇ ਏਰੀਆ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਠੀਕ ਆ ਜੀ। ਸੋ ਕੱਚਾ ਪੱਕਾ ਜਦੋਂ ਆਪਾਂ ਬਿਲਕੁਲ ਹਰੀਕੇ ਪੱਤਣ ਤੋਂ ਭਿੱਖੀਵਿੰਡ ਖਾਲੜਾ ਰੋਡ ਆਉਨੇ ਆ ਤੇ ਪੱਟੀ ਮੋੜ ਤੋਂ ਅੱਗੇ ਚੂਸਲੇਵਾੜ ਪਿੰਡ ਆ ਤੇ ਅੱਗੇ ਜਿਹੜਾ ਦੋਸਤੋ ਕੱਚੇ ਪੱਕੇ ਦਾ ਅੱਡਾ, ਤੇ ਕੱਚੇ ਪੱਕੇ ਤੋਂ ਤੁਸੀਂ ਜਿਹੜੀ ਆ ਸਿੱਧੀ ਵਿਜ਼ਿਟ ਕਰ ਸਕਦੇ ਜੇ ਪਿੰਡ ਮੱਖੀ ਮਰਗਿੰਦਪੁਰਾ, ਠੀਕ ਆ ਜੀ। ਤੇ ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਵੈਸੇ ਪਸ਼ੂ ਵਪਾਰ ਦਾ ਕਿੱਤਾ ਨਹੀਂਗਾ ਵੀਰ ਦਾ, ਘਰੇ ਪਸ਼ੂ ਰੱਖੇ ਹੋਏ ਆ, ਜਿੰਨੇ ਤੁਹਾਨੂੰ ਆਪਾਂ ਨਗ ਦਿਖਾ ਰਹੇ ਆ ਘਰੇ ਪਸ਼ੂ ਰੱਖੇ ਆ। ਇੱਕ ਘਰੇਲੂ ਘਰੋਂ ਦੋਸਤੋ ਆਪਾਂ ਇਹ ਵੀਡੀਓ ਬਣਾ ਰਹੇ ਆ, ਠੀਕ ਹੈ ਜੀ। ਇੱਕ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਗੱਭਣ ਤਿਆਰੀ ਵਾਲੀ ਮੱਝ ਆ, ਹਜੇ ਸਮਾਂ ਇਹਦਾ ਪਿਆ ਸੂਣ ਦਾ, ਉਹ ਸਮਾਂ ਪੁੱਛ ਲਵਾਂਗੇ ਕਿੰਨਾ ਕੁ ਹਜੇ ਪੈਂਡਿੰਗ ਆ ਤੇ ਕੀ ਰੇਟ ਕੀ ਮੁੱਲ ਰਹੂਗਾ, ਠੀਕ ਆ ਜੀ। ਤੇ ਪੂਰੀ ਗੱਲਬਾਤ ਆਪਾਂ ਕਰ ਲਵਾਂਗੇ। ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 13 ਨਵੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 1 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਇਹ ਮੱਝ ਗੱਭਣ ਆ, ਵੈਸੇ ਇੱਕ ਟਾਈਮਿੰਗ ਆਪਾਂ ਤੁਹਾਨੂੰ ਨੋਟ ਕਰਾ ਦਿੱਤੀ ਆ। ਸਭ ਤੋਂ ਪਹਿਲਾਂ ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਤੇ ਵੀਰ ਜੀ, ਜਿੱਦਾਂ ਆਪਣੇ ਕੋਲ ਮਾਲ ਘਰੇ ਰੱਖਿਆ ਹੈਗਾ, ਘਰ ਦੇ ਪਸ਼ੂ ਆ ਸਾਰੇ?
ਹਾਂਜੀ ਹਾਂਜੀ, ਘਰ ਦੇ ਜੀ।
ਤੇ ਇਹ ਮੱਝ ਆਪਾਂ ਸੇਲ ਕਰਦੇ ਪਏ ਆ, ਤੀਜਾ ਸੂਆ ਸੂਣੀ ਹੈ ਜੀ?
ਹਾਂਜੀ, ਤੀਜਾ ਸੂਆ।
ਤੁਸੀਂ ਦੱਸ ਰਹੇ ਸੀ ਵੀ ਤੀਜਾ ਕੁ ਸੂਆ।
ਹਾਂਜੀ ਹਾਂਜੀ।
ਤੇ ਪਹਿਲਾ ਦੂਜਾ ਸੂਆ ਆਪਾਂ ਘਰੇ ਚਵਾਈ ਕੀਤੀ ਇਹਦੀ ਫਿਰ?
ਹਾਂਜੀ ਹਾਂਜੀ, ਕੀਤੀ।
ਠੀਕ ਹੈ ਜੀ। ਨਾਰਮਲੀ ਦੁੱਧ ਕਿੰਨਾ ਕੁ ਚਵਾਉਂਦੀ ਰਹੀ ਹੈ ਘਰ ਦੀ ਸੇਵਾ ਤੇ ਆਪਣੇ ਕੋਲ?
ਦੁੱਧ ਹੀ ਹੈਗਾ ਜੀ ਇਹਦੇ ਥੱਲੇ 12-13 ਲੀਟਰ ਹੈਗਾ ਜੀ। ਪਹਿਲੇ ਸੂਏ 10 11 ਸੀ ਤੇ ਦੂਜੇ ਸੂਏ ਨੇ ਵੱਧ ਦਿੱਤਾ 12 13।
12 13 ਲੀਟਰ। ਠੀਕ ਹੈ ਜੀ, 12 13 ਚਵਾ ਗਈ ਦੂਜੇ ਸੂਏ।
ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਤੀਜਾ ਸੂਆ ਆਪਣੇ ਕੋਲ ਸੂਣ ਵਾਲੀ ਆ।
ਹਾਂਜੀ ਹਾਂਜੀ।
ਤੇ ਇਹਦੇ ਵੀਰ ਗੁਰਲਾਲ ਦਿਨ ਪੱਕੇ ਤੌਰ ਤੇ ਕੋਈ ਲਿਖੇ ਆਪਣੇ ਕੋਲ ਹੈਗੇ ਆ ਜਾਂ ਮਤਲਬ?
ਇਹ 15 ਫਰਵਰੀ ਨੂੰ ਹੀ। ਤੇ 15 ਫਰਵਰੀ ਨੂੰ ਮਤਲਬ ਇਹ
15 15 ਫਰਵਰੀ ਨੂੰ ਬਣੀ ਸੀ।
ਬਣੀ ਸੀ ਤੇ ਆ 15 ਨਵੰਬਰ ਨੂੰ ਦਿਨ ਪੂਰੇ ਹੋ ਗਏ 10 ਮਹੀਨੇ ਦੇ।
ਵੀ 10 ਮਹੀਨੇ ਪੂਰੇ ਹੋ ਗਏ ਆ, 15 ਨਵੰਬਰ ਨੂੰ ਹੋ ਜਾਣੇ ਆ।
ਹਾਂਜੀ, ਆ 15 ਹੋ ਜਾਣੇ ਦੋਵਾਂ ਤਿੰਨਾਂ ਦਿਨਾਂ ਨੂੰ।
ਆ ਦੋ ਕੁ ਦਿਨਾਂ ਨੂੰ, ਅੱਜ 13 ਹੋ ਗਈ ਆ ਤੇ ਪਰਸੋਂ ਦਿਨ ਪੂਰੇ ਆ 15 ਨੂੰ।
ਹਾਂਜੀ ਹਾਂਜੀ, 13 ਹੋ ਗਏ। ਪੂਰੇ ਆ ਤੇ ਉੱਤੇ 2-4 ਦਿਨ ਲੈ ਜੇ ਤੇ ਵੱਖਰੀ ਗੱਲ ਹੁਣ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, 15 ਆ ਬਣੀ ਮਾਲੀ ਤੋਂ ਸੀ।
ਹਾਂਜੀ ਹਾਂਜੀ, ਮਾਲੀ
ਠੀਕ ਆ ਜੀ। ਲਓ ਦੋਸਤੋ, ਮਾਲੀ ਤੋਂ ਬਣੀ ਸੀਗੀ, ਠੀਕ ਆ ਜੀ।
ਲਾਗੇ ਮਾਲੀ ਆਪਣੇ।
ਬਾਕੀ ਤੁਹਾਨੂੰ ਦਿਨ ਜਿਹੜੇ ਵੀਰ ਨੇ ਜਿੱਦਣ ਇਹ ਬਣੀ ਆ 15 ਫਰਵਰੀ, ਉਹ ਵੀ ਨੋਟ ਕਰਾਤਾ, ਤੇ 15 ਨਵੰਬਰ ਨੂੰ ਦਿਨ ਇਹਦੇ ਪੂਰੇ ਹੁੰਦੇ ਆ 10 ਮਹੀਨੇ। ਉੱਪਰ ਲੈ ਜੇ 2 ਲੈ ਜੇ 4 ਲੈ ਜੇ 3 ਲੈ ਜੇ, ਠੀਕ ਆ ਜੀ। ਉਹ ਕਈ ਵਾਰ ਐਨੀਮਲ ਉੱਪਰ ਲੈ ਕੇ ਸਮਾਂ ਚਲੇ ਜਾਂਦੇ ਆ, ਠੀਕ ਆ ਜੀ। ਤੇ ਉਹ ਪਸ਼ੂ ਦੇ ਉੱਪਰ ਡਿਪੈਂਡ ਹੁੰਦਾ। ਵੈਸੇ ਚੰਗੀ ਸੇਵਾ ਸੂਵਾ ਦੇ ਵਿੱਚ ਆ, ਬਾਕੀ ਜਿੰਨੀ ਵੀ ਹੈਗੀ ਆ ਬਾਡੀ ਬੂਡੀ ਬਣਤਰ ਦੀ ਚੰਗੀ ਆ, ਰਾਜੀ ਆ ਇਹ ਮੱਝ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਇਹ ਸਾਹਮਣੇ ਦੇਖ ਲਓ। ਤੇ ਵੀਰ ਗੁਰਲਾਲ ਦੱਸ ਰਿਹਾ ਵੀ ਦੋਸਤੋ 12 13 12 13 ਲੀਟਰ ਦੀ ਮਿਲਕਿੰਗ ਜਿਹੜੀ ਆ ਦੂਜੇ ਸੂਬੇ ਇਸ ਮੱਝ ਨੇ ਕਰਵਾਈ ਆ, ਠੀਕ ਆ। ਸੋ ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ। ਥੋੜਾ ਜਿਹਾ ਵੀਰ ਐ ਨੂੰ ਹਿੱਕ ਕੇ ਦਿਖਾ ਦਈਏ ਬੈਕ ਸਾਈਡ ਤੋਂ।
ਮਿਲ ਮਿਲਾਉਣ ਦੇ ਵਿੱਚ ਵੀਰ ਗੁਰਲਾਲ ਬਿਲਕੁਲ ਠੰਡੀ ਧੀਰੀ।
ਮੈਂ ਨਾ ਬਹੁਤ ਵਧੀਆ ਹੈ, ਪੋਲੀ ਬਹੁਤ ਬੇਹਿਸਾਬੀ ਪੋਲੀ ਹੈ ਤੇ।
ਠੀਕ ਹੈ ਜੀ। ਵੈਸੇ ਦੋਸਤੋ ਜਿੰਨੀ ਕੁ ਮੱਝ ਆਪਾਂ ਜਿੰਨੀ ਕੁ ਦੇਖ ਰਹੇ ਹਾਂ, ਮੱਝ ਬੜੀ ਸਾਫ ਸੁਥਰੀ ਆ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਪਸ਼ੂ ਬੱਝਾ ਵੀ ਕਰੇ ਖੁਰਲੀ ਤੇ ਸੋਹਣਾ ਲੱਗੇ।
ਬਹਿੰਦਿਆਂ ਬਹਿੰਦਿਆਂ ਚੋਲੇ ਭਾਵੇਂ।
ਸ਼ਕੀਨੀ ਵਾਲੇ ਪਾਸਿਓਂ ਤੁਸੀਂ ਵੇਖ ਲਓ, ਠੀਕ ਹੈ ਜੀ। ਤੇ ਵੈਸੇ ਨਾਰਮਲ ਜਿੰਨੀ ਕੁ ਆਪਣੀ ਘਰੇਲੂ ਘਰ ਦੀ ਸਾਂਭ ਸੰਭਾਲ ਹੁੰਦੀ ਆ, ਆਪਦੇ ਵੱਲੋਂ ਹਰ ਕੋਈ ਪੂਰੀ ਕੋਸ਼ਿਸ਼ ਕਰਦਾ ਵੀ ਚੰਗਾ ਪਸ਼ੂ ਬਣਾਈਏ, ਤਿਆਰ ਕਰਕੇ, ਜਦੋਂ ਬਿਲਕੁਲ ਪਸ਼ੂ ਨੇ ਸੂਣਾ ਤੇ ਚੰਗੇ ਪੈਸੇ ਵੀ ਉਹਦੇ ਮੰਗੇ ਜਾਣ ਤੇ ਚੰਗੇ ਪੈਸੇ ਵੀ ਵੱਟੇ ਜਾਣ। ਤੇ ਬਾਕੀ ਮੱਝ ਦੀ ਤੁਸੀਂ ਫੇਸ ਕੁਆਲਿਟੀ ਵੇਖ ਲਓ, ਬਾਡੀ ਸਟਰਕਚਰ ਵੇਖ ਲਓ ਵੀ ਕਰਮਾਂ ਵਾਲੀ ਪੂਰੀ ਜਿਹੜੀ ਰਾਜੀ ਆ, ਫੁੱਲ ਵਜਨ ਦੇ ਵਿੱਚ ਆਪਾਂ ਕਹਿ ਸਕਦੇ ਆ ਜਿੰਨੀ ਕੁ ਬਾਡੀ ਬਣਤਰ ਮਾਲਕ ਨੇ ਇਹਨੂੰ ਬਖਸ਼ੀ ਆ।
ਤਸੱਲੀ ਦਵਾਂਗੇ ਜੀ ਮੱਝ।
ਠੀਕ ਹੈ ਜੀ। ਬਾਕੀ ਭਾਰ ਪਿੱਛੇ ਦੀ ਕੋਈ ਮੁਸ਼ਕਲ ਔਰ ਸ਼ੋਰ ਨਹੀਂ ਹੈਗੀ।
ਥਣਾਂ ਦੀ ਤਸੱਲੀ ਦਾ ਨਾ ਨਾ, ਇਹੋ ਜਿਹੀ ਕੋਈ ਮੁਸ਼ਕਲ ਨਹੀਂ ਹੈਗੀ। ਉਹ ਵੇਖ ਸਕਦੇ ਤੁਸੀਂ ਪਿੱਛੇ ਜਿੱਦਾਂ ਮਰਜ਼ੀ ਸਿਸਟਮ।
ਠੀਕ ਹੈ ਵੀਰੇ, ਬਿਲਕੁਲ। ਲਓ ਦੋਸਤੋ, ਬਿਲਕੁਲ ਸੂ ਕਸਮੀ ਸੂ ਆ, ਟਾਇਰ ਸੂ ਆ, ਕਿਸੇ ਤਰ੍ਹਾਂ ਦੀ ਉਹ ਗੱਲਬਾਤ ਨਹੀਂ ਹੈਗੀ ਕਿ ਠੀਕ ਹੈ ਜੀ। ਬਾਕੀ ਮੇਰੇ ਵੀਰੋ, ਕਿਸੇ ਵੀਰ ਨੇ ਵੀ ਖਰੀਦਦਾਰੀ ਕਰਨੀ ਆ, ਸੌਦਾ ਕਰਨਾ, ਉਹ ਤੁਸੀਂ ਇੱਥੇ ਆਣ ਕੇ ਆਪਣਾ ਪਸ਼ੂ ਤਸੱਲੀ ਨਾਲ ਦੇਖ ਹੀ ਲੈਣਾ ਹੁੰਦਾ। ਫੇਸ ਕੁਆਲਿਟੀ ਸੋਹਣੀ ਆ, ਬਾਕੀ ਜਿੱਥੋਂ ਤੱਕ ਆਪਾਂ ਮੌਕੇ ਤੇ ਤੁਹਾਨੂੰ ਦਿਖਾ ਸਕਦੇ ਆ, ਬਾਡੀ ਸਟਰਕਚਰ ਚੰਗਾ ਤੇ ਬਾਕੀ ਹਵਾਨੇ ਲੇਵੇ ਦੀ ਮੈਨੂੰ ਜਿੱਥੋਂ ਤੱਕ ਨਜ਼ਰ ਆ ਰਹੀ ਆ, ਸਾਫ ਸੁਥਰਾ ਲੇਵਾ, ਕੋਈ ਜਿਹੜਾ ਨੱਕਾ ਨੁੱਕਾ ਭੰਨਣ ਵਾਲੀ ਗੱਲ ਨਹੀਂ, ਕਿਉਂਕਿ ਬਾਈ ਸਾਈਡ ਵਾਲਾ ਰੌਲਾ ਨਹੀਂ ਹੈਗਾ, ਇੱਕ ਸਾਰ ਪੱਧਰ ਲੇਵਾ ਵਿਖਾ ਲਾ, ਠੀਕ ਆ। ਤੇ ਬਾਕੀ ਫੇਸ ਫੂਸ ਕੁਆਲਿਟੀ ਦੀ ਚੰਗੀ ਆ। ਤੇ ਵੀਰ ਗੁਰਲਾਲ, ਇਹਦੀ ਕੀ ਡਿਮਾਂਡ ਕਰਦੇ ਆ, ਮੁੱਲ ਵਾੜੀ ਕੀ ਰਹੂਗਾ?
ਡਿਮਾਂਡ ਜੀ ਇਹਦੀ ਮੱਝਾਂ ਦੇ ਹਿਸਾਬ ਨਾਲ ਹੀ, ਹੁਣ ਰੇਟ ਦੇ ਹਿਸਾਬ ਨਾਲ ਡਿਮਾਂਡ ਹੀ 90,000 ਰੁਪਏ ਕਰਦੇ।
90,000।
ਹਾਂਜੀ ਹਾਂਜੀ।
ਅੱਛਾ, 90 ਗੁਰਲਾਲ ਭਾਈ ਲੈਣ ਦੇਣ ਵਾਲੀ ਆ ਵੀ ਜਾਂ ਮੌਕੇ ਤੇ ਕੋਈ ਭੈਣ ਭਰਾ ਆਉਂਦਾ, ਕੋਈ ਸੌਦਾ ਕਰਦੇ ਆ ਆਪਾਂ ਤੇ ਛੋਟ ਛੱਪਾ ਥੋੜਾ ਜਿਹਾ ਹੁੰਦਾ ਵਿੱਚੋਂ, ਗੁੰਜਾਇਸ਼ ਹੈਗੀ ਆ?
ਅੱਬਲ ਤੇ 90 ਦਾ ਹੁਣ ਤੁਹਾਨੂੰ ਪਤਾ ਡੰਗਰਾਂ ਦੇ ਲੈਣੇ ਬੜੇ ਔਖੇ, ਬਾਅਦ 'ਚ ਮਿਲਦੇ ਬੜੇ ਮਹਿੰਗੇ ਜੇ ਆ ਤੇ ਜਦੋਂ ਲਿਆਉਣੇ ਪੈਂਦੇ ਉਦੋਂ ਮਹਿੰਗੇ ਹੁੰਦੇ, ਤੇ ਚਲੋ ਫਿਰ ਵੀ ਥੋੜਾ ਬਹੁਤਾ ਜੇ ਹੋਊਗਾ ਤੇ ਗੁੰਜਾਇਸ਼ ਮਾੜੇ ਮੋਟਾ ਮਾਨ ਤਾਨ ਕਰ।
ਹਾਂ ਬਿਲਕੁਲ ਜੀ, ਬਿਲਕੁਲ, ਸ਼ੱਕ ਨਹੀਂਗਾ ਕੋਈ ਵੀਰ। ਹਾਂ ਵੀ ਕਸਰ ਹੋਈ ਵਿੱਚੋਂ ਨਿਕਲ ਜੂਗੀ ਥੋੜੀ ਬਹੁਤੀ ਗੁੰਜਾਇਸ਼।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਸੇਵਾ ਸੁਵਾ ਵੀਰ ਗੁਰਲਾਲ ਚੰਗੀ ਕੀਤੀ ਹੈ, ਚਲੋ ਜਿੰਨੀ ਵੀ ਆ ਬਾਕੀ ਚੰਗੀ ਸੇਵਾ ਦੇ ਵਿੱਚ ਰਹੀ ਆਪਣੇ ਕੋਲ।
ਹਾਂਜੀ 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 ਬਿਲਕੁਲ ਜੀ। ਚਲੋ ਜਿੰਨਾ ਹੋਇਆ ਅਸੀਂ ਆਪਦੀ ਪੂਰੀ ਕੋਸ਼ਿਸ਼ ਕੀਤੀ ਹੈ, ਬਾਕੀ ਮਹਾਰਾਜ ਦੇ ਹਾਂ ਆਪਾਂ ਵਾਹ ਲਾਈ ਦੀ ਜੇ ਹਿਸਾਬ ਤਨਪਾ।
ਪੂਰੀ ਕੋਸ਼ਿਸ਼ ਕੀਤੀ, ਪੂਰੀ ਵਾਹ ਆਪਾਂ ਲਾਉਣੀ ਆਪਣੀ, ਬਿਲਕੁਲ ਜੀ। ਹਾਂ,
ਮਹਿੰਗਾਈ ਬੜੀ, ਵੰਡ ਬੜੇ ਮਹਿੰਗੇ ਅੱਜ ਕੱਲ੍ਹ, ਤੁਹਾਨੂੰ ਪਤਾ ਸਾਰੀਆਂ ਚੀਜ਼ਾਂ ਬੜਾ ਮਹਿੰਗਾ ਹੋਇਆ।
ਸਾਰਾ ਕੁਝ ਹੀ ਮਹਿੰਗਾ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਮਹਿੰਗਾਈ ਬਹੁਤ ਜ਼ਿਆਦੀ, ਵੰਡ ਬਹੁਤ ਮਹਿੰਗੇ ਇਹਦੇ ਉਸ ਹਿਸਾਬ ਨਾਲ ਡੰਗਰਾਂ ਨੇ ਅੱਜ ਕੱਲ੍ਹ ਸਾਂਭ ਉਨੀ ਹੁੰਦੀ ਨਹੀਂ ਜਿੰਨੀ ਬਣਦੀ ਇਹਨਾਂ ਨੂੰ, ਉਹਨਾਂ ਖਵਾਇਆ ਨਹੀਂ ਜਾਂਦਾ ਇਹਨਾਂ ਨੂੰ ਜਿੰਨਾ ਚਿਰ ਇਹ ਡੰਗਰ ਮਤਲਬ ਜਿੰਨਾ ਰਾਸ਼ਨ ਖਾ ਲੈਂਦੇ ਆ।
ਹਾਂ ਬਿਲਕੁਲ, ਜਿੰਨੀ ਮੰਗਦੀਆਂ ਕਰਮਾਂ ਵਾਲੀਆਂ, ਸਹੀ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਹ ਗੱਲ ਹੈ। ਤੇ ਹੁਣ ਗਾੜੀ ਸੇਵਾ ਤੇ ਹੀ ਹੈ, ਜਿੰਨੇ ਸੇਵਾ ਕਰਨੀ ਉਹਨੇ ਦੁੱਧ ਵੀ ਮਤਲਬ ਕਿ ਹੋਣਾ।
ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਜਿੰਨੀ ਕੁ ਕੋਈ ਵੀਰ ਅੱਗੇ ਠੋਕ ਕੇ ਖਿੱਚ ਕੇ ਸੇਵਾ ਕਰ ਲੂਗਾ, ਓਨਾ ਕੁ ਤੁਸੀਂ ਦੁੱਧ ਲੈ ਸਕਦੇ ਜੇ। ਵੈਸੇ ਮੱਝ ਦੁੱਧ ਵਾਲੇ ਪਾਸਿਓਂ ਪੂਰੀ ਖਰੀ ਰਹੂਗੀ, 12 13 12 13 ਲੀਟਰ ਦੁੱਧ ਚੋਂਦੇ ਰਹੇ ਵੀਰ ਗੁਰਲਾਲ ਹੋਣੀ ਘਰੇ।
ਹਾਂਜੀ, ਦੋਵੇਂ ਇਹਦੀਆਂ ਨਾ ਹਾਂ ਵੱਡੀਆਂ ਵੈਣਾ ਦੂਜੀਆਂ ਦੁੱਧ ਵਾਲੀਆਂ, ਮੈਂ ਨਾ ਪੂਰੀ ਤਗੜੀ ਹੈ ਇਹਦੇ।
ਠੀਕ ਆ ਜੀ। ਮਤਲਬ ਕਿ ਜਦੋਂ ਬਣਦੀ ਥਣਦੀ ਆ ਪੂਰੀ ਤਿਆਰੀ ਕਰ ਲੂਗੀ, ਹਨਾ।
ਆ ਇਹਦੇ ਹੋਰ ਵੀ ਬਣਾਊ ਬਹਾਨਾ ਆਪਣਾ।
ਠੀਕ ਹੈ ਜੀ। ਵੀ ਹਜੇ 5-4 ਦਿਨਾਂ ਦੇ ਵਿੱਚ ਹੋਰ ਵੀ ਉਮੀਦ ਹੈਗੀ ਆ।
ਹਾਂਜੀ ਹਾਂਜੀ, ਹੋਰ ਵੀ ਕਰੂਗੇ।
ਠੀਕ ਹੈ,
ਹਾਂ, ਇਹਦੇ ਹੋਰ ਵੀ ਕਰ ਲੂਗੇ। ਤਾਂ
ਠੀਕ ਹੈ ਜੀ। ਸੋ ਜਿੰਨੀ ਕੁ ਅੱਜ ਤਿਆਰੀ ਕੀਤੀ ਆ ਬਿਲਕੁਲ ਤੁਹਾਡੇ ਸਾਹਮਣੇ ਆ।
ਖੋਲਣ ਦੀ ਲੋੜ।
ਬਸ ਠੀਕ ਹੈ ਜੀ।
ਠੀਕ ਹੈ। ਅੱਛਾ ਗੁਰਲਾਲ ਵੀਰੇ, ਇੱਕ ਨੰਬਰ ਆਪਣੇ ਕਰ ਦੇ ਸਾਂਝੇ।
9859611308।
ਠੀਕ ਹੈ ਜੀ।
9859611308।
ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕਿਆ, ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ। ਸੋ ਮੱਝ ਚੰਗੀ ਆ। ਸੋ ਜਿਹੜੇ ਵੀਰ ਨੇ ਘਰੇ ਸ਼ੌਕੀਆ ਤੌਰ ਤੇ ਪਸ਼ੂ ਰੱਖਣਾ ਤੇ ਘਰੇਲੂ ਘਰੋਂ ਤੁਸੀਂ ਪਸ਼ੂ ਲੱਭ ਰਹੇ ਜੇ, ਤੇ ਜਰੂਰ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।